ਫਿਰ ਮੈਂ ਜਗਦੀਪ ਨੂੰ, ਸੰਤੋਸ਼ ਭਾਈ ਨੂੰ ਫੋਨ ਕੀਤਾ, ਮੈਂ ਤੁਸੀਂ ਮੈਨੂੰ ਸੱਚੀ ਲੈ ਰਹੇ ਹੋ ਫਿਲਮ 'ਚ? ਕਹਿੰਦੇ ਕਹਿੰਦੇ ਹਾਂਜੀ ਹਾਂਜੀ ਹਾਂਜੀ। ਮੈਂ ਨਹੀਂ, ਤੁਸੀਂ ਮੇਰੇ ਨਾਲ ਐਗਰੀਮੈਂਟ ਕਰ ਲਓ, ਪੇਪਰ ਵਰਕ ਕਰ ਲਓ, ਹੁਣ ਮੈਨੂੰ ਤੇ ਪੱਕਾ ਕੰਮ ਕਰੋ, ਮੈਨੂੰ ਤੇ ਐਦਾਂ ਲੱਗੀ ਜਾਂਦਾ ਯਾਰ ਹੁਣ ਤੁਸੀਂ ਮੈਨੂੰ ਜਵਾਬ ਨਾ ਦੇ ਦਿਓ ਕੱਲ੍ਹ ਨੂੰ ਕਿਤੇ।
ਪੱਕਾ ਕੰਮ ਕਰੋ ਪਹਿਲਾਂ।
ਨੀਰੂ ਹੋਣਾ ਦਾ ਮੈਂ ਇਹ ਵੇਖਿਆ ਕਿ ਆਪਣੇ ਕੰਮ ਪ੍ਰਤੀ ਉਹ ਇੰਨੇ ਜ਼ਿੰਮੇਵਾਰੀ ਨਾਲ ਕਰਦੇ ਨੇ ਕਿ ਜੇ ਛੇ ਵਜੇ ਦਾ ਕਾਲ ਟਾਈਮ ਹੁੰਦਾ ਸੀ ਤਾਂ ਪੰਜ ਮਿੰਟ ਪਹਿਲਾਂ ਆਏ ਹੁੰਦੇ ਸੀ ਉਹ।
ਅੱਛਾ।
ਅਤੇ ਮੈਨੂੰ ਪਹਿਲੇ ਦਿਨ ਲੱਗਿਆ ਯਾਰ ਇਹ ਤਾਂ ਮੈਨੂੰ ਛੇ ਵਜੇ ਦਾ ਕਾਲ ਟਾਈਮ ਸੀ, ਮੈਂ ਪੂਰੇ ਛੇ ਵਜੇ ਪਹੁੰਚਿਆ। ਮੈਨੂੰ ਸੀ ਆਪਾਂ ਪੂਰੇ ਟਾਈਮ 'ਤੇ ਜਾਣਾ ਅਤੇ ਇੱਦਾਂ ਨਾ ਲੱਗੇ ਵੀ ਲੇਟ ਆਉਂਦਾ ਬੰਦਾ। ਅਤੇ ਨੀਰੂ ਮੈਮ ਹੁਣਾਂ ਦੀ ਕਾਰ ਪਹਿਲਾਂ ਖੜ੍ਹੀ ਸੀ। ਮੈਂ ਪੁੱਛਿਆ ਕਦੋਂ ਕੁ ਆਏ ਨੇ, ਕਹਿੰਦੇ ਪੰਜ ਸੱਤ ਮਿੰਟ ਹੋ ਗਏ ਆਇਆਂ ਨੂੰ। ਮੈਂ ਆਪਣੇ ਮੁੰਡਿਆਂ ਨੂੰ ਕਿਹਾ ਯਾਰ ਆਪਾਂ ਕੱਲ੍ਹ ਨੂੰ ਨਾ ਪੰਜ ਸੱਤ ਮਿੰਟ ਪਹਿਲਾਂ ਆਉਣਾ, ਜਲਦੀ ਆਉਣਾ, ਵੀ ਸ਼ਰਮ ਜਿਹੀ ਆਈ ਆਪਣੇ ਆਪ ਨੂੰ। ਮੇਰੇ ਉਦੋਂ ਜਦੋਂ ਉੱਥੇ ਬੈਠੇ ਸੀ ਨਾ, ਮੇਰੇ ਜੈਦਾ ਦਿਮਾਗ 'ਚ ਚੱਲ ਰਿਹਾ ਸੀ ਅਤੇ ਮੇਰੇ ਉਹੀ ਆ ਗਿਆ ਸੀ ਜਦੋਂ ਫਿਲਮ ਦੀ ਗੱਲ ਚੱਲ ਰਹੀ ਸੀ ਕਿ ਇੱਦਾਂ ਸੀਨ ਸੀ, ਇੱਦਾਂ ਸੀ। ਸੋ ਬੜੀ ਵਧੀਆ ਐਕਸਪੀਰੀਅੰਸ ਬੜਾ ਵਧੀਆ ਸੀਗਾ ਮੇਰਾ ਇਹ ਫਿਲਮ ਦਾ। ਪਰ ਮੈਨੂੰ ਐਂ ਲੱਗਦਾ ਹੁੰਦਾ ਜਿਹੜੀ ਆਰਟ ਹੁੰਦੀ ਆ ਨਾ, ਇਹ ਬੜੀ ਕੀਮਤੀ ਜਿਹੀ ਚੀਜ਼ ਹੁੰਦੀ ਆ, ਬਹੁਤ ਘੱਟ ਲੋਕਾਂ ਕੋਲ ਹੁੰਦੀ ਆ। ਜਿਵੇਂ ਆਰਟ ਦੇ ਉੱਪਰ ਕਿਸੇ ਦਾ ਕੰਟਰੋਲ ਨਹੀਂ ਹੁੰਦਾ, ਜਿਵੇਂ ਮੀਂਹ 'ਤੇ ਜਾਂ ਤੂਫਾਨ 'ਤੇ ਕਿਸੇ ਦਾ ਕੰਟਰੋਲ ਨਹੀਂ, ਕੋਈ ਹੱਦ ਨਹੀਂ ਲੱਗ ਸਕਦੀ। ਇਹ ਨਹੀਂ ਹੋ ਸਕਦਾ ਕਿ ਅੰਮ੍ਰਿਤਸਰ ਮੀਂਹ ਪੈ ਰਿਹਾ ਅਤੇ ਲਾਹੌਰ ਨਹੀਂ ਪਊਗਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਕੋਈ ਸਰਕਾਰ ਨਹੀਂ ਉਹਨੂੰ ਰੋਕ ਸਕਦੀ। ਸੋ ਇੱਦਾਂ ਹੀ ਆਰਟ ਹੁੰਦੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਐਂਡ bollywood tadka punjabi. ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ। ਮੇਰੇ ਨਾਲ ਅ, Bunty Bains ਜੀ ਇੱਥੇ ਮੌਜੂਦ ਨੇ, ਜੋ ਕਿ ਫਿਲਮ ਸ਼ਾਇਰ ਦੇ ਵਿੱਚ ਜੈਤਾ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਤੇ ਇਹਨਾਂ ਨੂੰ ਪਹਿਲਾਂ ਅਸੀਂ ਲਿਖਦੇ ਵੀ ਵੇਖਿਆ, ਇਹਨਾਂ ਨੂੰ ਆਪ ਬਤੌਰ ਮਾਡਲ ਵੀ ਗੀਤਾਂ ਦੇ ਵਿੱਚ ਦੇਖਿਆ ਹੋਇਆ ਔਰ ਅ, ਇਹਨਾਂ ਦੇ ਆਪਣੇ ਜਿਹੜੇ ਗਾਣੇ ਆ ਉਹਨਾਂ ਨੇ ਪ੍ਰੋਡਿਊਸ ਵੀ ਕੀਤੇ ਆ। ਬਹੁਤ ਨਵੇਂ ਨਵੇਂ ਫੇਸਿਸ ਇਹਨਾਂ ਨੇ ਲਾਂਚ ਕੀਤੇ ਹੈ ਔਰ ਮੈਨੂੰ ਲੱਗਦਾ ਹੈ ਕਿ ਗੋਡ ਫਾਦਰ ਅਸੀਂ ਕਹਿ ਸਕਦੇ ਹਾਂ ਇਹਨਾਂ ਨੂੰ ਪੰਜਾਬੀ ਇੰਡਸਟਰੀ ਦਾ, ਕਿਉਂਕਿ ਬਹੁਤ ਪਿਆਰੇ ਪਿਆਰੀ ਆਵਾਜ਼ਾਂ ਤੁਸੀਂ ਜਿਹੜੀਆਂ ਹੈ ਬੰਟੀ ਉਹ ਸਾਡੀ ਇੰਡਸਟਰੀ ਨੂੰ ਦਿੱਤੀ ਹੈ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਸ਼ੁਕਰੀਆ ਨੇਹਾ।
ਸੋ ਜਿਵੇਂ ਮੈਂ ਕਿਹਾ ਕਿ ਜੈਤਾ ਦਾ ਕਿਰਦਾਰ ਤੁਸੀਂ ਜਿਹੜਾ ਨਿਭਾਉਣ ਵਾਲੇ ਹੋ ਔਰ ਅਸੀਂ ਸੁਣ ਰਹੇ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਕਿਹਾ ਕਿ ਕਿਸ ਤਰ੍ਹਾਂ ਤੁਹਾਨੂੰ ਇਹ ਕਿਰਦਾਰ ਆਫਰ ਹੋਇਆ, ਫਿਰ ਤੁਸੀਂ ਆਪਣੀ ਉਰਦੂ ਦੀ ਜਿਹੜੀ ਕਲਾਸ ਹੈ ਉਹ ਲਗਾਉਣ ਜਾ ਰਹੇ ਸੀਗੇ, ਹੈ ਨਾ? ਫਿਰ ਤੁਸੀਂ ਸੋਚਦੇ ਰਹੇ ਕਿ ਯਾਰ ਇਹ ਕਿਰਦਾਰ ਮੈਨੂੰ ਮਿਲੂਗਾ ਕਿ ਨਹੀਂ, ਇੱਕ ਬੇਚਾ ਬੇਚੈਨੀ ਜਿਹੀ ਜਿਹੜੀ ਹੈ ਆ ਰਹੀ ਸੀ ਉਸ ਵੇਲੇ?
ਜਦੋਂ ਜਿਵੇਂ ਮੈਂ ਦੱਸਿਆ ਕਿ ਜਗਦੀਪ ਹੋਣਾ ਨੇ, ਸੰਤੋਸ਼ ਭਾਜੀ ਨੇ ਜਦੋਂ ਕਿਹਾ ਕਿ ਆਪਾਂ ਮਿਲਣਾ ਕਿਸੇ ਕੰਮ ਲਈ, ਮੈਨੂੰ ਸੀ ਕੋਈ ਹੋਰ ਕੰਮ ਹੋਊਗਾ। ਅਤੇ ਜਦੋਂ ਮਿਲ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਆਪਾਂ ਫਿਲਮ ਦਾ ਤਾਂ ਮੈਨੂੰ ਪਤਾ ਸੀ ਕਿ ਸ਼ਾਇਰ ਫਿਲਮ ਕਰ ਰਹੇ ਨੇ ਸਰਤਾਜ ਹੋਣਾ ਨੂੰ ਲੈ ਕੇ ਅਤੇ ਨੀਰੂ ਹੋਣਾ ਨੂੰ ਲੈ ਕੇ। ਅਤੇ ਕਹਿੰਦੇ ਇੱਕ ਨਾ ਸਾਡੇ ਤੁਸੀਂ ਵਰਕਸ਼ਾਪ ਕੀਤੀ ਸੀਗੀ ਥੋੜ੍ਹੇ ਦਿਨ ਪਹਿਲਾਂ। ਮੈਂ ਹਾਂਜੀ। ਕਹਿੰਦੇ ਵਰਕਸ਼ਾਪ 'ਚ ਜਿਹੜਾ ਕੋਈ ਤੁਸੀਂ ਐਕਟ ਕੀਤਾ ਹੋਣਾ ਉਹ ਸਾਨੂੰ ਦੱਸਿਆ ਸਿਮਰਨ ਚਾਹਲ ਐਕਟਰੈਸ ਨੇ, ਉਹਨਾਂ ਨੇ ਕਿ ਤੁਸੀਂ ਬੜਾ ਵਧੀਆ ਕੀਤਾ ਯਾਰ, ਅਤੇ ਅਸੀਂ ਸੋਚਦੇ ਹਾਂ ਕਿ ਆਹ ਇੱਕ ਕਰੈਕਟਰ ਆ ਜੈਦਾ ਦਾ ਸਾਡੀ ਫਿਲਮ 'ਚ, ਅਤੇ ਇਹ ਤੁਸੀਂ ਜੇ ਕਰੋ।
ਜੀ।
ਅਤੇ ਉਹ ਜਦੋਂ ਮਤਲਬ ਪਹਿਲੀ ਵਾਰੀ ਇਹੀ ਦੱਸਿਆ ਉਹਨਾਂ ਨੇ ਕਿ ਨੀਰੂ ਬਾਜਵਾ ਮੈਡਮ ਹੋਣਾ ਨਾਲ ਆ, ਅਤੇ ਉਹਦੇ 'ਤੇ ਹੀ ਇੱਦਾਂ ਲੱਗਿਆ ਕਿ ਅੱਛਾ ਠੀਕ ਗੱਲ ਹੈ ਅਤੇ ਚੰਗੀ ਗੱਲ ਹੈ। ਅਤੇ ਅਸੀਂ ਇੱਥੋਂ ਮੋਹਾਲੀ ਤੋਂ ਯੂਨੀਵਰਸਿਟੀ ਤੱਕ ਜਾਂਦੇ ਜਾਂਦੇ ਉਹਨਾਂ ਨੇ ਫਿਰ ਸੀਨ ਵੀ ਦੱਸੇ ਜਗਦੀਪ ਹੋਣਾ ਨੇ।
ਅਤੇ ਮੈਂ ਉਹਨੂੰ ਕਿਹਾ ਕਿ ਹਾਂ ਵੀ ਮੈਂ ਬਿਲਕੁਲ ਕਰੂੰਗਾ ਇਹ, ਹੈ ਨਾ। ਅਤੇ ਉਹਦੇ ਤੋਂ ਬਾਅਦ ਮੈਂ ਕਲਾਸ 'ਚ ਚਲਾ ਗਿਆ, ਕਲਾਸ 'ਚ ਵੀ ਮੇਰਾ ਧਿਆਨ ਰਿਹਾ ਇਹ ਚੀਜ਼ ਵੱਲ। ਕਲਾਸ ਤੋਂ ਨਿਕਲ ਕੇ ਫਿਰ ਮੈਂ ਜਗਦੀਪ ਨੂੰ, ਸੰਤੋਸ਼ ਭਾਈ ਨੂੰ ਫੋਨ ਕੀਤਾ, ਮੈਂ ਤੁਸੀਂ ਮੈਨੂੰ ਸੱਚੀ ਲੈ ਰਹੇ ਹੋ ਫਿਲਮ 'ਚ? ਕਹਿੰਦੇ ਕਹਿੰਦੇ ਹਾਂਜੀ ਹਾਂਜੀ ਹਾਂਜੀ। ਮੈਂ ਨਹੀਂ, ਤੁਸੀਂ ਮੇਰੇ ਨਾਲ ਐਗਰੀਮੈਂਟ ਕਰ ਲਓ, ਪੇਪਰ ਵਰਕ ਕਰ ਲਓ, ਹੁਣ ਮੈਨੂੰ ਤੇ ਪੱਕਾ ਕੰਮ ਕਰੋ, ਮੈਨੂੰ ਤੇ ਐਦਾਂ ਲੱਗੀ ਜਾਂਦਾ ਯਾਰ ਹੁਣ ਤੁਸੀਂ ਮੈਨੂੰ ਜਵਾਬ ਨਾ ਦੇ ਦਿਓ ਕੱਲ੍ਹ ਨੂੰ ਕਿਤੇ।
ਪੱਕਾ ਕੰਮ ਕਰੋ ਪਹਿਲਾਂ। ਹੂੰ।
ਫਿਰ ਜਗਦੀਪ ਹੁਣਾਂ ਨੇ ਕਹਿਤਾ, ਕਹਿੰਦੇ ਉਹ ਸਾਡੀ ਫਿਲਮ ਦੇ ਡਾਇਰੈਕਟਰ ਨੇ ਜਿਹੜੇ ਉਦੇ ਹੋਣੀ, ਉਹ ਇੱਕ ਵਾਰੀ ਥੋੜ੍ਹਾ ਜਿਹਾ ਸਕਰੀਨ ਟੈਸਟ ਵਗੈਰਾ ਲੈਣਗੇ, ਉਹ ਥੋੜ੍ਹਾ ਜਿਹਾ ਉਸ ਤਰੀਕੇ ਨਾਲ ਇੱਕ ਦੋ ਚਾਰ ਦਿਨਾਂ ਨੂੰ ਆਉਣਾ ਉਹਨਾਂ ਨੇ ਅਤੇ ਫਿਰ ਫਾਈਨਲ ਕਰਦੇ ਹਾਂ ਆਪਾਂ। ਤਾਂ ਫਿਰ ਵੀ ਮੈਨੂੰ ਬੇਚੈਨੀ ਜਿਹੀ ਰਹੀ, ਮੈਂ ਕਿਹਾ ਯਾਰ ਇਹ ਤੇ ਔਖਾ, ਮੈਂ ਕਿਹਾ ਤੁਸੀਂ ਫਿਰ ਮੈਨੂੰ ਕਹਿਣਾ ਨਹੀਂ ਸੀ ਪਹਿਲਾਂ ਹੀ ਫਾਈਨਲ ਕਰਕੇ ਦੱਸਣਾ ਸੀ। ਪਰ ਫਿਰ ਉਹਦੇ ਹੁਣਾਂ ਨੂੰ ਨੇ ਨਹੀਂ, ਹਾਂ ਉਹਨਾਂ ਨੇ ਬੁਲਾਇਆ ਮੈਨੂੰ, ਬੁਲਾ ਕੇ ਮਿਲੇ, ਮਿਲ ਕੇ ਗੱਲਾਂ ਬਾਤਾਂ ਕੀਤੀਆਂ।
ਵਧੀਆ ਲੱਗ ਗਿਆ।
ਫਿਰ ਉਹਨਾਂ ਨੇ ਕਿਹਾ ਕਿ ਆਪਾਂ ਇਹ ਫਿਲਮ ਕਰਦੇ ਹਾਂ। ਅਤੇ ਫਿਰ ਜਗਦੀਪ ਹੁਣਾਂ ਨੇ ਫਿਰ ਮੈਨੂੰ ਪੁੱਛਿਆ ਕਿ ਤੁਸੀਂ ਕਰ ਲਓਗੇ ਪੱਕਾ, ਮਤਲਬ ਤੁਹਾਡਾ ਮਨ ਹੈਗਾ ਕਿ ਕਿ ਇੱਦਾਂ? ਮੈਂ ਕਿਹਾ ਹਾਂ ਯਾਰ ਮੈਂ ਤਾਂ ਬਿਲਕੁਲ ਕਰੂੰਗਾ, ਮੈਨੂੰ ਤਾਂ ਤੁਹਾਡੇ 'ਤੇ ਸ਼ੰਕਾ ਹੋ ਰਹੀ ਹੈ ਵੀ ਤੁਸੀਂ ਤੁਸੀਂ ਮੈਨੂੰ ਰੱਖ ਲਓਗੇ।
ਤੁਸੀਂ ਮੈਨੂੰ ਨਾਲ ਰੱਖਣਾ।
ਅਤੇ ਇੱਦਾਂ ਹੀ ਬਸ ਇਹ ਫਿਲਮ ਹੋਈ ਫਿਰ। ਅਤੇ ਜੈਦਾ ਜਿਹੜਾ ਮੈਨੂੰ ਵਧੀਆ ਲੱਗਿਆ ਉਹ ਜਦੋਂ ਮੈਂ ਡਬਿੰਗ ਕਰ ਰਿਹਾ ਸੀ। ਅਤੇ ਉੱਨੀ ਤਰੀਕ ਨੂੰ ਆਉਣੀ ਹੈ ਫਿਲਮ, ਤੁਸੀਂ ਵੀ ਦੇਖਿਓ ਸਾਰੇ ਜਾਣੇ।
ਜ- ਜਦੋਂ ਤੁਸੀਂ ਅ, ਇਸ ਫਿਲਮ ਦੇ ਵਿੱਚ ਆਪਣੇ ਕਿਰਦਾਰ ਲਈ ਤਿਆਰੀ ਕਰ ਰਹੇ ਸੀਗੇ, ਹੈ ਨਾ, ਉਸ ਵੇਲੇ ਕੋਈ ਡਿਲਿਊਜ਼ਨ ਜਿਹੀ ਆਉਂਦੀ ਸੀਗੀ ਯਾਰ ਜੋ ਜਿਸ ਤਰ੍ਹਾਂ ਦਾ ਜੈਤਾ ਜਗਦੀਪ ਹੋਣਾ ਲਿਖਿਆ ਜਾਂ ਫਿਰ ਜੋ ਨੀਰੂ ਹੋਣਾ ਨੇ ਸੋਚਿਆ ਹੈ, ਇਹ ਉਸੇ ਤਰੀਕੇ ਨਾਲ ਜਾਣ ਵਾਲਾ ਜਾਂ ਉਸੇ ਤਰੀਕੇ ਦਾ ਹੋਏਗਾ, ਕਿ ਆਪਣੇ ਆਪ ਤੇ ਥੋੜ੍ਹਾ ਜਿਹਾ ਸ਼ੱਕ ਆਉਂਦਾ ਸੀਗਾ ਜਾਂ ਤੁਹਾਨੂੰ ਪੂਰੇ ਕੌਨਫੀਡੈਂਸ ਸੀ ਯਾਰ ਨਹੀਂ ਮੈਂ ਆਪਣੇ ਆਪ ਤੇ ਬਹੁਤ ਮਿਹਨਤ ਕੀਤੀ ਹੋਈ ਹੈ, ਸੋ ਇਹ ਚੀਜ਼ਾਂ ਮੇਰੇ ਦਿਮਾਗ 'ਚ ਵੀ ਨਹੀਂ ਆਉਣੀ ਚਾਹੀਦੀ?
ਮੈਂ ਨਾ ਇਹ ਫਿਲਮ ਦੀ ਗੱਲ ਹੋਣ ਤੋਂ ਪਹਿਲਾਂ ਹੀ, ਜਿਵੇਂ ਮੈਂ ਪਹਿਲਾਂ ਦੱਸਿਆ, ਉਹ ਤਿੰਨ ਕੁ ਦਿਨ ਦੀ ਜਿਹੜੀ ਵਰਕਸ਼ਾਪ ਕੀਤੀ ਸੀਗੀ, ਉਹ ਤੋਂ ਪਹਿਲਾਂ ਤਾਂ ਮੈਂ ਐਕਟਿੰਗ ਕਦੇ ਮਤਲਬ ਉਸ ਤਰੀਕੇ ਨਾਲ ਮੈਨੂੰ ਪਤਾ ਨਹੀਂ ਸੀਗਾ ਕਿ ਕਿੱਦਾਂ ਕਿਵੇਂ ਕਿਵੇਂ ਪ੍ਰੋਪਰ ਕਰੈਕਟਰ 'ਚ ਹਾਂ ਕਿਵੇਂ ਹੁੰਦਾ ਵਰਕ ਹੁੰਦਾ।
ਜੀ। ਤਰੀਕੇ ਨਾਲ ਹੁੰਦੀ ਵਰਕ ਹੁੰਦਾ ਹੈ।
ਸੋ ਤਿੰਨ ਕੁ ਦਿਨ ਦੀ ਵਰਕਸ਼ਾਪ ਸੀ ਜਿਹੜੀ, ਉਹਦੇ ਤੀਜੇ ਦਿਨ ਜਿਹੜਾ ਮੈਂ ਇੱਕ ਐਕਟ ਕੀਤਾ ਸੀ, ਸੀਨ ਕੀਤਾ ਸੀਗਾ ਤਾਨੀਆ ਹੋਣਾ ਨਾਲ, ਉਹਦੇ ਤੋਂ ਬਾਅਦ ਮੈਨੂੰ ਇੱਦਾਂ ਲੱਗਣ ਲੱਗ ਗਿਆ ਸੀਗਾ ਕਿ ਠੀਕ ਹੈ ਵੀ ਇਸ ਤਰੀਕੇ ਨਾਲ ਤੁਸੀਂ ਉਹ ਚੀਜ਼ ਕਰ ਸਕਦੇ ਹੋ।
ਹੂੰ।
ਸੋ ਜਦੋਂ ਜਗਦੀਪ ਹੋਣਾ ਨੇ ਦੱਸਿਆ, ਮੈਨੂੰ ਲੱਗਦਾ ਸੀ ਮੈਂ ਕਰ ਲੂੰਗਾ।
ਹੂੰ।
ਸੋ ਮੈਨੂੰ ਇੱਦਾਂ ਦਾ ਕੁਛ ਨਹੀਂ ਸੀਗਾ ਕਿ ਨਹੀਂ ਹੋਣਾ, ਮੈਨੂੰ ਲੱਗਿਆ ਕਿ ਮੈਂ ਕਰ ਲਊਂਗਾ ਇਹ ਜਿਵੇਂ ਦਾ ਕਰੈਕਟਰ ਹੈਗਾ। ਉਹਨਾਂ ਨੇ ਦੱਸਤਾ ਸੀ ਕਿ ਐਵੇਂ ਇੱਕ ਦਾ ਕਰੈਕਟਰ ਹੈਗਾ, ਆਹ ਕੁਛ ਕਰਦਾ ਉਹ ਅਤੇ ਇੱਦਾਂ ਫਿਲਮ ਦੇ ਵਿੱਚ। ਅਤੇ ਮੇਰੇ ਲਈ ਸਭ ਤੋਂ ਵੱਡੀ ਗੱਲ ਇਹ ਸੀ ਕਿ ਨੀਰੂ ਬਾਜਵਾ ਹੁਣਾਂ ਨੂੰ ਅਸੀਂ ਕਦੋਂ ਤੋਂ ਦੇਖਦੇ ਆਉਂਦੇ ਹਾਂ, ਜੀ ਆਇਆਂ ਨੂੰ ਤੋਂ ਬਾਅਦ ਦੂਜੀ ਤੀਜੀ ਫਿਲਮ ਸੀ ਜਦੋਂ ਦੀਆਂ ਪੰਜਾਬੀ ਫਿਲਮਾਂ ਚੰਗੇ ਤਰੀਕੇ ਨਾਲ ਸ਼ੁਰੂ ਹੋਈਆਂ ਨੇ। ਸੋ ਦੂਜੀ ਤੀਜੀ ਫਿਲਮ ਸੀ ਦਿਲ ਆਪਣਾ ਪੰਜਾਬੀ, ਉਦੋਂ ਤੋਂ ਅਸੀਂ ਉਹਨਾਂ ਨੂੰ ਸਕਰੀਨ 'ਤੇ ਵੇਖਦੇ ਆਉਂਦੇ ਹਾਂ, ਹੈ ਨਾ।
ਐਡਮਾਇਰ ਕਰਦੇ ਆਇਆ ਵੀ ਇਹ ਵੀ ਚੀਜ਼
ਅਤੇ ਸੋ ਇਸ ਵੇਲੇ ਵੀ ਉਹ ਸਿਖਰ 'ਤੇ ਨੇ।
ਜੀ।
ਸਤਿੰਦਰ ਸਰਤਾਜ ਹੋਣਾ ਨੂੰ ਅਸੀਂ ਪਿਛਲੀਆਂ ਫਿਲਮਾਂ 'ਚ ਵੀ ਵੇਖਿਆ, ਗਾਣਿਆਂ 'ਚ ਉਹਨਾਂ ਦੇ ਸ਼ੋਜ਼ 'ਤੇ ਅਸੀਂ ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਦੀ ਸ਼ਾਇਰੀ ਨੂੰ ਸੁਣਦੇ ਹਾਂ। ਸੋ ਇਹ ਆਪਣੇ ਆਪ 'ਚ ਇਹ ਸੀਗਾ ਕਿ ਇਹ ਫਿਲਮ ਦਾ ਹਿੱਸਾ ਬਣਨਾ ਇਹ ਤੇ ਵੱਡੀ ਗੱਲ ਹੈ। ਹੁਣ ਲਈ ਨਹੀਂ ਮੈਂ ਸੋਚਦਾ ਸੀ, ਮੈਂ ਸੋਚਦਾ ਸੀ ਆਉਣ ਵਾਲੇ ਪੱਚੀ ਤੀਹ ਪੈਂਤੀ ਸਾਲਾਂ ਨੂੰ ਇਹ ਮਹਿਸੂਸ ਕਰਕੇ ਵਧੀਆ ਲੱਗੂਗਾ ਕਿ ਆਪਾਂ ਉਹ ਇੱਦਾਂ ਦੀ ਚੀਜ਼ ਦਾ ਪਾਰਟ ਸੀਗੇ। ਸੋ ਇਹ ਚੰਗਾ ਲੱਗਿਆ ਫਿਲਮ ਦਾ ਹਿੱਸਾ ਬਣ ਕੇ, ਪਾਰਟ ਬਣ ਕੇ। ਸੋ ਸਿੱਖਣ ਨੂੰ ਕਿੰਨੀਆਂ ਚੀਜ਼ਾਂ ਮਿਲ ਗਈਆਂ, ਜਿਵੇਂ ਬਾਕੀ ਫਿਲਮਾਂ ਦੇ ਸੈੱਟ 'ਤੇ ਵੀ ਮੈਂ ਰਿਹਾ ਹੀ ਹਾਂ, ਕਿੰਨੀਆਂ ਫਿਲਮਾਂ ਦੇ ਪਾਰਟ ਰਿਹਾ ਮੈਂ, ਐਜ਼ ਐਕਟਰ ਨਹੀਂ, ਉੱਦਾਂ ਐਸੋਸੀਏਟ ਰਿਹਾ ਆਪਾਂ ਕਿੰਨੀਆਂ ਫਿਲਮਾਂ 'ਤੇ। ਸੋ ਨੀਰੂ ਹੋਣਾ ਤੋਂ, ਸਰਤਾਜ ਹੋਣਾ ਤੋਂ ਵੀ ਇਹ ਸਿੱਖਣ ਨੂੰ ਮਿਲਿਆ, ਜਿਵੇਂ ਸਰਤਾਜ ਹੋਣੀ ਪਹਿਲੇ ਦਿਨ ਜਦੋਂ ਉੱਥੇ ਗਏ ਸੈੱਟ 'ਤੇ ਤਾਂ ਇਕੱਲੇ ਆਏ ਸੀਗੇ, ਕੋਈ ਇਹ ਨਹੀਂ ਕੋਈ ਉਹਨਾਂ ਦੇ ਨਾਲ ਦਸ ਪੰਦਰਾਂ ਵੀਹ ਜਾਣੇ ਬੰਦੇ ਸੀਗੇ, ਇਕੱਲੇ ਜਾਣੇ ਆਏ ਉਹ ਕਾਰ 'ਚ। ਅਤੇ ਮੈਂ ਪੁੱਛਿਆ, ਭਾਜੀ ਅੱਛਾ ਤੁਸੀਂ ਇਕੱਲੇ ਹੀ ਆ ਗਏ ਚੰਡੀਗੜ੍ਹ ਤੋਂ? ਕਹਿੰਦੇ ਹਾਂ, ਵਧੀਆ ਲੱਗਦਾ, ਡਿਸਟਰਬ ਨਹੀਂ ਹੁੰਦੇ, ਮੈਂ ਪੜ੍ਹਦਾ ਰਹਿੰਦਾ ਜਾਂ ਚੀਜ਼ਾਂ ਲਿਖਦਾ ਰਹਿੰਦਾ ਫਿਰ ਜਦੋਂ ਇਕੱਲਾ ਟਰੈਵਲ ਕਰਦਾ। ਬਸ ਇੱਕ ਬੰਦਾ ਗੱਡੀ ਚਲਾ ਕੇ ਲੈ ਕੇ ਆਇਆ ਸੀਗਾ ਅਤੇ ਉਹ ਪਿੱਛੇ ਆਪਣੀ ਕਾਰ 'ਚ ਇਕੱਲੇ ਆ ਕੇ ਉੱਥੇ ਸੈੱਟ 'ਤੇ, ਹੋਟਲ, ਹੋਟਲ ਤੋਂ ਸੈੱਟ 'ਤੇ। ਅਤੇ ਇੱਦਾਂ ਹੀ ਨੀਰੂ ਹੋਣੀ, ਨੀਰੂ ਹੋਣਾ ਦਾ ਮੈਂ ਇਹ ਵੇਖਿਆ ਕਿ ਆਪਣੇ ਕੰਮ ਪ੍ਰਤੀ ਉਹ ਇੰਨੇ ਜ਼ਿੰਮੇਵਾਰੀ ਨਾਲ ਕਰਦੇ ਨੇ ਕਿ ਜੇ ਛੇ ਵਜੇ ਦਾ ਕਾਲ ਟਾਈਮ ਹੁੰਦਾ ਸੀ ਤਾਂ ਪੰਜ ਮਿੰਟ ਪਹਿਲਾਂ ਆਏ ਹੁੰਦੇ ਸੀ ਉਹ।
ਅੱਛਾ।
ਅਤੇ ਮੈਨੂੰ ਪਹਿਲੇ ਦਿਨ ਲੱਗਿਆ ਯਾਰ ਇਹ ਤਾਂ ਮੈਨੂੰ ਛੇ ਵਜੇ ਦਾ ਕਾਲ ਟਾਈਮ ਸੀ, ਮੈਂ ਪੂਰੇ ਛੇ ਵਜੇ ਪਹੁੰਚਿਆ। ਮੈਨੂੰ ਸੀ ਆਪਾਂ ਪੂਰੇ ਟਾਈਮ 'ਤੇ ਜਾਣਾ ਅਤੇ ਇੱਦਾਂ ਨਾ ਲੱਗੇ ਵੀ ਲੇਟ ਆਉਂਦਾ ਬੰਦਾ। ਅਤੇ ਨੀਰੂ ਮੈਮ ਹੋਣਾ ਦੀ ਕਾਰ ਪਹਿਲਾਂ ਖੜ੍ਹੀ ਸੀ। ਮੈਂ ਪੁੱਛਿਆ ਕਦੋਂ ਕੁ ਆਏ ਨੇ? ਕਹਿੰਦੇ ਪੰਜ ਸੱਤ ਮਿੰਟ ਹੋ ਗਏ ਆਇਆਂ ਨੂੰ। ਮੈਂ ਆਪਣੇ ਮੁੰਡਿਆਂ ਨੂੰ ਕਿਹਾ ਯਾਰ ਆਪਾਂ ਕੱਲ੍ਹ ਨੂੰ ਨਾ ਪੰਜ ਸੱਤ ਮਿੰਟ ਪਹਿਲਾਂ ਆਉਣਾ, ਜਲਦੀ ਆਉਣਾ, ਵੀ ਸ਼ਰਮ ਜਿਹੀ ਆਈ ਆਪਣੇ ਆਪ ਨੂੰ। ਅਗਲੇ ਦਿਨ ਅਸੀਂ ਆ ਗਏ ਪੰਜ ਸੱਤ ਮਿੰਟ ਪਹਿਲਾਂ, ਨੀਰੂ ਮੈਮ ਉਹਨਾਂ ਦੀ ਫੇਰ ਕਾਰ ਖੜ੍ਹੀ ਸੀ। ਫੇਰ ਮੈਂ ਪੁੱਛਿਆ ਕਦੋਂ ਆਏ ਨੇ? ਕਹਿੰਦੇ ਦਸ ਪੰਦਰਾਂ ਮਿੰਟ ਪਹਿਲੇ ਆ ਗਏ। ਸੋ ਇਹ ਦੇਖ ਕੇ ਬੜਾ ਚੰਗਾ ਲੱਗਿਆ, ਬੜਾ ਵਧੀਆ ਲੱਗਿਆ ਕਿ ਉਹ ਆਪਣੇ ਕੰਮ ਨੂੰ ਇੰਨੀ ਜ਼ਿੰਮੇਵਾਰੀ ਨਾਲ ਕਰਦੇ ਨੇ ਅਤੇ ਆਪਣੇ ਕੰਮ ਨੂੰ ਪੂਰਾ ਆਪਣਾ ਸਾਰਾ ਕੁਛ ਦਿੰਦੇ ਨੇ। ਸੋ ਇਹ ਉਹਨਾਂ ਤੋਂ ਸਿੱਖਣ ਨੂੰ ਮਿਲਿਆ ਅਤੇ ਮੈਂ ਬਾਕੀ ਕਲਾਕਾਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਇੱਦਾਂ ਹੀ ਆਪਣੇ ਕੰਮ ਪ੍ਰਤੀ ਰਹਿਣਾ ਚਾਹੀਦਾ ਅਤੇ ਵਧੀਆ ਪਰਫੋਰਮਰ ਹੋਣ ਦੇ ਨਾਲ ਨਾਲ ਨੀਰੂ ਬਾਜਵਾ ਹੋਣਾ ਦੀ ਇਹ ਵੀ ਗੱਲ ਹੈ ਕਿ ਇੰਨੇ ਲੰਬੇ ਸਮੇਂ ਤੋਂ ਹੁਣ ਤੱਕ ਉਹ ਸਿਖਰਾਂ 'ਤੇ ਨੇ।
ਜੀ। ਹਾਂ, ਕਨਸਟੈਂਟ ਬਣੇ ਰਹਿਣਾ ਬਹੁਤ ਔਖਾ ਕੰਮ ਹੈ।
ਬਿਲਕੁਲ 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 ਬਿਲਕੁਲ।
ਜਿੱਦਾਂ ਤੁਸੀਂ ਕਿਹਾ ਕਿ ਇੰਨੇ ਲੰਬੇ ਚਿਰ ਤੋਂ ਅਸੀਂ ਉਹਨਾਂ ਨੂੰ ਵੇਖਦੇ ਆਏ ਹਾਂ, ਸਰਤਾਜ ਉਹਨਾਂ ਨੂੰ ਇੰਨੇ ਹੈ ਨਾ ਅਸੀਂ ਵੇਖਦੇ ਆਏ ਹਾਂ, ਅ, ਦੇਬੀ ਸਰੇ ਦੇ ਵਿੱਚ ਹੈਗੇ ਆ, ਉਹਨਾਂ ਨੂੰ ਵੇਖਦੇ ਆਏ ਹਾਂ, ਹੈ ਨਾ। ਸੋ ਤੁਸੀਂ ਸਮਝਦੇ ਹੋ ਕਿ ਇੱਦਾਂ ਦੇ ਇੱਕ ਪ੍ਰੋਜੈਕਟ ਦਾ ਪਾਰਟ ਹੋਣਾ ਇਹ ਡੈਸਟਨੀ ਸੀਗੀ, ਹੈ ਨਾ? ਤੁਸੀਂ ਇੰਨੇ ਲੰਬੇ ਚਿਰ ਤੋਂ ਇੰਡਸਟਰੀ 'ਚ ਜੁੜੇ ਹੋਏ ਹੋ, ਬਹੁਤ ਸਾਰੇ ਪ੍ਰੋਜੈਕਟਸ ਦਾ ਜਿਹੜਾ ਪਾਰਟ ਬਣੇ ਹੋ, ਕਿਸੇ ਹੋਰ ਦਾ ਵੀ ਹੋ ਸਕਦੇ ਸੀ ਪਾਰਟ, ਕਿਤੇ ਹੋਰ ਵੀ ਡੈਬਿਊ ਕਰ ਸਕਦੇ ਸੀ, ਹੈ ਨਾ, ਫਿਲਮਾਂ ਦੇ ਵਿੱਚ, ਬਟ ਇਹੀ ਜਿਹੜੇ ਅਗਰ ਇੱਥੇ ਇਹ ਤੁਹਾਡੇ ਲਈ ਸੀ, ਡੈਸਟਨੀ ਸੀਗੀ, ਇੱਥੇ ਹੀ ਤੁਸੀਂ ਜੁੜਨਾ ਸੀਗਾ।
ਬਿਲਕੁਲ, ਇਹ ਕੁਦਰਤ ਨੇ ਨਾ ਤੁਹਾਨੂੰ ਆਪਣੇ ਆਪ ਹੀ ਸੋਚਿਆ ਹੁੰਦਾ, ਆਪਣੇ ਆਪ ਹੀ ਚੀਜ਼ਾਂ ਕੁਦਰਤ ਜੋੜ ਦਿੰਦੀ ਹੈ, ਕੁਦਰਤੀ ਆਪਣੇ ਆਪ ਹੀ ਤੁਹਾਨੂੰ ਕਿਤੇ ਭੇਜ ਦਿੰਦੀ ਹੈ ਅਤੇ ਉੱਥੇ ਕੋਈ ਕਨੈਕਸ਼ਨ ਜੁੜ ਜਾਂਦਾ, ਫਿਰ ਇੱਧਰੋਂ ਕੁਦਰਤ ਨੇ ਦੂਜੇ ਪਾਸਿਓਂ ਕਿਸੇ ਨੂੰ ਭੇਜਿਆ ਹੁੰਦਾ। ਸੋ ਇਹ ਸਾਰਾ ਕੁਛ ਕੁਦਰਤ ਦੇ ਹੱਥ 'ਚ ਹੁੰਦਾ। ਸੋ ਜੇ ਇਹੀ ਚੀਜ਼ਾਂ ਮੈਂ ਪੰਜ ਸੱਤ ਦਸ ਸਾਲ ਪਹਿਲੇ ਜੇ ਕਰੀਆਂ ਹੁੰਦੀਆਂ ਤਾਂ ਸ਼ਾਇਦ ਕੁਛ ਹੋਰ ਹੋਣਾ ਸੀਗਾ, ਅਤੇ ਪਰ ਅੱਜ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ, ਚੰਗਾ ਲੱਗ ਰਿਹਾ।
ਮੈਂ ਥੋੜ੍ਹਾ ਜਿਹਾ ਫਿਲਮ ਤੋਂ ਪਰੇ ਇੱਕ ਗੱਲ ਤੁਹਾਡੇ ਨਾਲ ਜਿਹੜੀ ਹੈ ਤੁਹਾਡੇ ਬਾਰੇ ਜਾਣਨਾ ਚਾਹੂੰਗੀ। ਕੁਛ ਮੰਥ ਪਹਿਲੇ ਜਾਂ ਆਪਾਂ ਕਹਿ ਲਈਏ ਕੁਛ ਟਾਈਮ ਪਹਿਲਾਂ ਅਸੀਂ ਸੁਣਦੇ ਹਾਂ ਕਿ ਅ, ਤੁਹਾਡੇ ਤੇ ਜਿਹੜਾ ਹੈ ਨਾ ਕਿ ਫਾਇਰਿੰਗ ਹੁੰਦੀ ਹੈ, ਕਿਤੇ ਬੈਠੇ ਹੋਏ ਸੀ ਤੁਸੀਂ, ਹੈ ਨਾ, ਉਹ ਚੀਜ਼ ਨੇ ਤੁਹਾਡੀ ਲਾਈਫ ਦੇ ਵਿੱਚ ਕੋਈ ਅਸਰ ਪਾਇਆ ਕਿ ਜਿੰਨੇ ਟੈਨਸ਼ਨ ਫ੍ਰੀ ਹੋ ਕੇ ਤੁਸੀਂ ਘੁੰਮਦੇ ਹੁੰਦੇ ਸੀਗੇ ਚੰਡੀਗੜ੍ਹ ਦੇ ਵਿੱਚ ਆਪਣੇ ਕੰਮ ਨੂੰ ਲੈ ਕੇ, ਕੀ ਉਸ ਤੋਂ ਬਾਅਦ ਚੇਂਜ ਆਇਆ ਲਾਈਫ ਦੇ ਵਿੱਚ?
ਇਹ ਦੇਖੋ, ਜਿਵੇਂ ਹੁਣ ਕੱਲ੍ਹ ਹੀ ਨੈਟਫਲਿਕਸ 'ਤੇ Chamkila ਵੇਖੀ ਹੈ ਦਿਲਜੀਤ ਹੋਣਾ ਦੀ, ਇਮਤਿਆਜ਼ ਅਲੀ ਸਰ ਹੋਣਾ ਦੀ।
ਹੂੰ
ਸੋ <clears throat> ਉਹ ਜਦੋਂ ਦੇਖ ਰਹੇ ਸੀ, ਉਹਦੇ 'ਚ ਵੀ ਮਹਿਸੂਸ ਹੋਇਆ ਕਿ ਕੀ ਸਿਚੁਏਸ਼ਨ ਸੀਗੀਆਂ ਉਸ ਵੇਲੇ ਰਹੀਆਂ ਚਮਕੀਲੇ ਹੋਣਾ ਦੀਆਂ ਵੀ ਜਾਂ ਪਿੱਛੇ, ਹਾਂ, ਕਿ ਉਹ ਕੀ ਫੀਲ ਕਰਦੇ ਸੀ।
ਜਾਂ ਉਹ ਕੀ ਫੀਲ ਕਰਦੇ?
ਸੋ ਇਹ ਹੁਣ ਮੈਂ ਜੇ ਮੈਂ ਕਹਿ ਦੂੰਗਾ ਕਿ ਨਹੀਂ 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 ਨਹੀਂ, ਮੈਨੂੰ ਤਾਂ ਇੱਦਾਂ ਦਾ ਕੁਛ ਮਹਿਸੂਸ ਹੀ ਨਹੀਂ ਹੋਇਆ, ਮੈਂ ਤਾਂ ਬੜੇ ਆਰਾਮ ਨਾਲ ਹੀ ਕੰਮ ਕਰ ਰਿਹਾ, ਮੈਨੂੰ ਕੋਈ ਫਰਕ ਨਹੀਂ ਪਿਆ, ਅਤੇ ਉਹ ਸਾਹਮਣੇ ਸੁਣਨ ਵਾਲਾ ਬੰਦਾ, ਜਿਹੜੇ ਜਿਹੜੇ ਬੰਦੇ ਨੇ ਜਿ- ਜਿਨ੍ਹਾਂ ਨੇ ਚਲੋ ਇਹ ਫਾਇਰਿੰਗ ਕਰਵਾਈ ਜਾਂ ਹੋਈ, ਅਤੇ ਉਹ ਬੰਦੇ ਨੇ ਸੋਚਣਾ, ਅੱਛਾ ਯਾਰ, ਇਹਨੂੰ ਫਰਕ ਹੀ ਨਹੀਂ ਪਿਆ ਕੋਈ। ਜੇ ਮੈਂ ਕਹਿ ਦੂੰਗਾ ਕਿ ਫ- ਫ- ਫਰਕ ਪਿਆ ਅਤੇ ਮੈਂ ਤਾਂ ਬਹੁਤ ਡਰ ਗਿਆ, ਸੋ ਇਹ ਵੀ ਅਜੀਬ ਲੱਗਦੀ ਹੈ ਗੱਲ। ਸੋ ਇਹ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ, ਤੁਸੀਂ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੀ ਆਨਸਰ ਕਰਨਾ ਹੈ ਇਸ ਚੀਜ਼ ਦਾ, ਜਾਂ ਹੁਣ ਮੈਂ ਕੀ ਕਵਾਂ ਇਹਦੇ ਬਾਰੇ।
ਹੂੰ
ਸੋ ਮੈਨੂੰ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈ ਕਿ ਇਹਦਾ ਕੀ ਆਨਸਰ ਮੈਨੂੰ ਕਰਨਾ ਚਾਹੀਦਾ। ਪਰ ਹਾਂ, ਸਾਨੂੰ ਸਾਰਿਆਂ ਨੂੰ ਆਪਣੇ ਆਪਣੇ ਕੰਮ ਕਰਦੇ ਰਹਿਣੇ ਚਾਹੀਦੇ ਨੇ। ਜ਼ਿੰਦਗੀ ਤਾਂ ਚੱਲਦੀ ਹੀ ਰਹਿੰਦੀ ਹੈ, ਜ਼ਿੰਦਗੀ ਨਹੀਂ ਰੁਕਣੀ ਚਾਹੀਦੀ। ਸੋ ਸਾਰਿਆਂ ਦੇ ਆਪਣੇ ਆਪਣੇ ਕੰਮ ਨੇ, ਪੁਲਿਸ ਦਾ ਆਪਣਾ ਕੰਮ ਹੈ, ਸਰਕਾਰਾਂ ਦੇ ਆਪਣੇ ਕੰਮ ਨੇ। ਸੋ ਉਹਨਾਂ ਦਾ ਜਿੰਨ ਇੱਦਾਂ ਦੀਆਂ ਚੀਜ਼ਾਂ ਜਿਹੜੇ ਕਰਦੇ ਨੇ, ਉਹਨਾਂ ਦਾ ਆਪਣਾ ਪ੍ਰੋਫੈਸ਼ਨ ਹੈ, ਉਹਨਾਂ ਦਾ ਆਪਣਾ ਕੰਮ ਹੈ, ਜਿਵੇਂ ਤੁਹਾਡਾ ਕੰਮ ਹੈ।
ਜੀ।
ਸੋ ਸਾਰੇ ਆਪੋ ਆਪਣਾ ਕੰਮ ਕਰਦੇ ਨੇ ਅਤੇ ਕੋਈ ਚੰਗਾ ਕਰਦਾ ਕਿਸੇ ਦੀਆਂ ਨਜ਼ਰਾਂ 'ਚ, ਕੋਈ ਮਾੜਾ ਕਰਦਾ। ਸੋ ਮੈਨੂੰ ਪਤਾ ਨਹੀਂ ਕਿ ਇਹਦਾ ਆਨਸਰ ਕੀ ਕੀ ਦੇਵਾਂ।
ਇਹ ਇੱਕ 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 ਮੈਂ ਤੁਹਾਡੀ ਗੱਲ ਇੱਥੋਂ ਮੈਨੂੰ ਹੁਣ ਰਿਅਲਾਈਜ਼ ਹੋਇਆ ਕਿ ਕਿ ਮੈਨੂੰ ਇਹ ਕੁਐਸਚਨ ਪੁੱਛਣਾ ਚਾਹੀਦਾ ਸੀ ਇਹਨਾਂ ਨੂੰ, ਹੈ ਨਾ, ਕਿ ਤੁਸੀਂ ਬਿਲਕੁਲ ਸਹੀ ਕਿਹਾ ਕਿ ਕੀ ਜਵਾਬ ਦਈਏ ਜੇ ਮੈਂ ਡਰਿਆ ਤਾਂ ਮੈਂ ਉਹਨਾਂ ਨੂੰ ਕੀ, ਹੈ ਨਾ, ਓਬਵੀਅਸਲੀ ਇੱਕ ਜਿਹੜਾ ਠੀਕ ਹੈ, ਅਸੀਂ ਕੈਮਰੇ ਤੇ ਕਈ ਗੱਲਾਂ ਨਹੀਂ ਖੁੱਲ੍ਹ ਕੇ ਨਹੀਂ ਬੋਲ ਸਕਦੇ, ਬਟ ਮੈਨੂੰ ਇਹ ਲੱਗਦਾ ਹੈ ਕਿ ਇੱਕ ਆਰਟਿਸਟ ਦੀ ਲਾਈਫ ਕਿੰਨੀ ਔਖੀ ਹੈ, ਜੋ ਅਸੀਂ Chamkila ਦੇ ਵਿੱਚ ਵੇਖੀ, ਉਹ ਵਾਕਈ ਅਸੀਂ ਫੀਲ ਕਰ ਰਹੇ ਹਾਂ, ਜੋ ਅੱਜ ਦਾ ਮਾਹੌਲ ਹੈ, ਜੋ ਸਿੱਧੂ ਨਾਲ ਹੋਇਆ, ਜੋ ਅਸੀਂ ਵੇਖਿਆ ਹੈ ਨਾ।
ਹੂੰ ਹੂੰ ਬਿਲਕੁਲ
ਸੋ ਬਹੁਤ ਔਖਾ ਹੁੰਦਾ ਹੈ, ਜਿਸ ਨਾਲ ਹੋਇਆ ਉਹਦੇ ਨਾਲ ਜੋ ਬੀਤਦੀ ਹੈ ਉਹਦੇ ਨਾਲ ਤਾਂ ਹੈ ਹੀ, ਫੈਮਿਲੀਜ਼ ਲਈ ਬਹੁਤ ਔਖਾ ਹੋ ਜਾਂਦਾ।
ਬਿਲਕੁਲ
ਸੋ ਮੈਨੂੰ ਲੱਗਦਾ ਕਿ ਪੰਜਾਬ ਦਾ ਮਾਹੌਲ ਚੇਂਜ ਹੋਣ ਦੀ ਬਹੁਤ ਲੋੜ ਹੈਗੀ ਹੈ ਇਸ ਟਾਈਮ ਤੇ।
ਬਿਲਕੁਲ, ਹੰਡਰਡ ਪਰਸੈਂਟ ਲੋੜ ਹੈ, ਕਿਉਂਕਿ ਸਾਡੇ ਜਿਵੇਂ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ ਨਾ ਜਦੋਂ ਯੂਪੀ ਬਾਰੇ ਜਾਂ ਇੱਧਰ ਉੱਧਰ ਬਾਰੇ, ਤਾਂ ਸਾਨੂੰ ਬੜਾ ਅਜੀਬ ਲੱਗਦਾ ਹੁੰਦਾ ਸੀ ਯੂਪੀ ਬਾਰੇ ਸੁਣ ਕੇ ਜਾਂ ਹੋਰ ਸਟੇਟ ਬਾਰੇ ਕਿਸੇ ਬਾਰੇ ਸੁਣ ਕੇ। ਅਤੇ ਜਦੋਂ ਅਸੀਂ ਉਦੋਂ ਗੱਲ ਕਰਦੇ ਹੁੰਦੇ ਸੀ ਤਾਂ ਇੱਕ ਤਰ੍ਹਾਂ ਉਹਨਾਂ ਉਹਨਾਂ ਸਟੇਟਾਂ ਦੀ ਉਹ ਇਨਸਲਟ ਹੁੰਦੀ ਸੀ, ਬੇਇੱਜ਼ਤੀ ਹੁੰਦੀ ਸੀਗੀ। ਸੋ ਸਾਨੂੰ ਡਰ ਲੱਗਦਾ ਹੁੰਦਾ ਸੀ ਟਰੈਵਲ ਕਰਨ ਵੇਲੇ ਵੀ ਯੂਪੀ ਜਾਂ ਉਸ ਪਾਸੇ। ਸੋ ਪੰਜਾਬ ਬਾਰੇ ਜਦੋਂ ਬੰਬੇ ਦੇ ਲੋਕ ਜਾਂ ਇੱਧਰ ਉੱਧਰ ਦੇ ਮੇਰੇ ਵੀ ਦੋਸਤ ਮਿੱਤਰ, ਜਦੋਂ ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ, ਪਿਛਲੇ ਟਾਈਮ ਤੋਂ ਜੋ ਹੁੰਦੀਆਂ ਆ ਰਹੀਆਂ ਨੇ, ਤਾਂ ਆਪਣੇ ਆਪ ਨੂੰ ਮਹਿਸੂਸ ਹੁੰਦਾ ਵੀ ਯਾਰ ਬੜੀ ਇਨਸਲਟ ਹੁੰਦੀ ਹੈ ਸਾਡੀ ਸਾਡੀ ਸਟੇਟ ਦੀ, ਸਾਡੇ ਪੰਜਾਬੀਅਤ ਦੀ। ਅਤੇ ਇਹ ਸੋਚ ਕੇ ਬਹੁਤ ਅਜੀਬ ਲੱਗਦਾ, ਗੰ ਗੰਦੀ ਜਿਹੀ ਫੀਲਿੰਗ ਆਉਂਦੀ ਹੈ ਇਸ ਇਹ ਸਾਰੀਆਂ ਚੀਜ਼ਾਂ ਸੋਚ ਕੇ। ਸੋ ਇਹ ਸਭ ਕੁਛ ਨੋਰਮਲ ਹੋਣਾ ਚਾਹੀਦਾ, ਸਭ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਨੇ।
ਹੰਡਰਡ ਪਰਸੈਂਟ ਸਰਕਾਰਾਂ ਅਤੇ ਪੁਲਿਸ ਹੈ ਜਿਹੜੀ, ਉਹ ਪੂਰੇ ਐਫਰਟ ਕਰਦੇ ਨੇ। ਮੈਂ ਆਪਣੇ ਵਾਲੇ ਕੇਸ 'ਚ ਮੈਂ ਤਾਂ ਕਿੰਨੇ ਵਾਰੀ ਵੇਖਿਆ ਥ੍ਰੈਟ ਦੀਆਂ, ਹੁਣ ਹੁਣ ਤੋਂ ਨਹੀਂ ਚੀਜ਼ਾਂ, ਮੈਨੂੰ ਅਠਾਰਾਂ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਉੱਨੀ ਤੋਂ ਇਹ ਇਹ ਚੱਲਦੀਆਂ ਆ ਰਹੀਆਂ ਨੇ। ਕਦੇ ਮੀਡੀਆ ਸਾਹਮਣੇ ਨਹੀਂ ਹੋਈਆਂ ਚੀਜ਼ਾਂ, ਕਦੇ ਸਾਹਮਣੇ ਨਹੀਂ ਆਈਆਂ, ਹੁਣ ਆ ਗਈਆਂ, ਕਿਉਂਕਿ ਹੁਣ ਵੀ ਮੈਂ ਨਹੀਂ ਲਿਆਉਣਾ ਚਾਹੁੰਦਾ ਸੀ, ਉਹ ਆਪਣੇ ਆਪ ਹੀ ਪਤਾ ਨਹੀਂ ਕਿੱਥੋਂ ਮੀਡੀਆ ਦੇ ਸਾਹਮਣੇ ਇਹ ਚੀਜ਼ਾਂ ਆ ਗਈਆਂ। ਸੋ ਐਨੇ ਐਫਰਟ ਪੁਲਿਸ ਕਰ ਰਹੀ ਹੈ, ਐਨੇ ਐਫਰਟ ਸਰਕਾ ਸਰਕਾਰਾਂ ਕਰ ਰਹੀਆਂ ਨੇ ਕਿ ਜਿਹੜਾ ਉਹ ਇੰਸੀਡੈਂਟ ਹੋਇਆ, ਫਾਇਰਿੰਗ ਹੋਈ, ਉਹਦੇ ਇੱਕ ਬੰਦਾ ਸੇਮ ਡੇ ਹੀ ਸ਼ਾਮ ਨੂੰ ਫੜ ਲਿਆ, ਦੂਜਾ ਦੂਜੇ ਦਿਨ, ਤੀਜੇ ਦਿਨ। ਸੋ ਮੈਂ ਐਪਰੀਸ਼ੀਏਟ ਕਰਦਾ ਗਵਰਨਮੈਂਟ ਨੂੰ ਵੀ, ਪੁਲਿਸ ਨੂੰ ਵੀ ਕਿ ਤੁਸੀਂ ਸਾਨੂੰ ਲੋਕਾਂ ਨੂੰ ਇਸ ਤਰੀਕੇ ਨਾਲ ਬਚਾ ਰਹੇ ਹੋ, ਪ੍ਰੋਟੈਕਟ ਕਰ ਰਹੇ ਹੋ। So thank you so much. ਅਤੇ ਪਰ ਇਹ ਸਾਰੀਆਂ ਚੀਜ਼ਾਂ ਠੀਕ ਹੋਣੀਆਂ ਚਾਹੀਦੀਆਂ ਨੇ।
ਜ਼ਰੂਰੀ ਵੀ ਹੈ। ਔਰ ਮੈਂ ਸ਼ਾਇਰ ਦੀ ਐਂਡ ਦੇ ਵਿੱਚ ਜ਼ਰੂਰ ਗੱਲ ਕਰਨਾ ਚਾਹੂੰਗੀ ਕਿ ਜੈਤਾ ਹੈ ਨਾ, ਜੈਤਾ ਦਾ ਕਿਰਦਾਰ ਅਜੇ ਵੀ ਜੈਤਾ ਬੰਟੀ ਦੇ ਅੰਦਰ ਬੈਠਾ ਹੈ। ਜੇ ਬੰਟੀ ਇੱਥੇ ਬੈਠਾ ਹੋਇਆ, ਤੁਸੀਂ ਕੁਝ ਸੋਚ ਰਹੇ ਸੀ ਉਸ ਟਾਈਮ, ਹੈ ਨਾ, ਜਦੋਂ ਸਾਰੇ ਗੱਲਾਂ ਕਰ ਰਹੇ ਸੀਗੇ, ਉਸ ਵੇਲੇ ਜੈਤਾ ਦਿਮਾਗ ਦੇ ਵਿੱਚ ਚੱਲ ਰਿਹਾ ਸੀਗਾ?
ਹਾਂ, ਮੇਰੇ ਉਦੋਂ ਜਦੋਂ ਉੱਥੇ ਬੈਠੇ ਸੀ ਨਾ, ਮੇਰੇ ਜੈਦਾ ਦਿਮਾਗ 'ਚ ਚੱਲ ਰਿਹਾ ਸੀ ਅਤੇ ਮੇਰੇ ਉਹੀ ਆ ਗਿਆ ਸੀ ਜਦੋਂ ਫਿਲਮ ਦੀ ਗੱਲ ਚੱਲ ਰਹੀ ਸੀ ਕਿ ਇੱਦਾਂ ਸੀਨ ਸੀ, ਇੱਦਾਂ ਸੀ। ਸੋ ਬੜੀ ਵਧੀਆ ਐਕਸਪੀਰੀਅੰਸ ਬੜਾ ਵਧੀਆ ਸੀਗਾ ਮੇਰਾ ਇਹ ਫਿਲਮ ਦਾ, ਅਤੇ ਤੁਸੀਂ ਸਾਰੇ ਦੇਖ ਕੇ ਆਇਓ ਉੱਨੀ ਅਪ੍ਰੈਲ ਨੂੰ।
ਜਦੋਂ ਅਸੀਂ ਜੈਤਾ ਦਾ ਕਿਰਦਾਰ ਵੇਖਾਂਗੇ, ਮੈਨੂੰ ਲੱਗਦਾ ਉਸ ਤੋਂ ਬਾਅਦ ਇੱਕ ਵੱਖਰੀ ਇੰਟਰਵਿਊ ਹੋਣੀ ਚਾਹੀਦੀ ਹੈ ਉਸ ਕਿਰਦਾਰ ਉੱਤੇ ਤੁਹਾਡੇ ਨਾਲ ਗੱਲਬਾਤ ਕਰਨ ਦੀ, ਹੈ ਨਾ।
Hundred percent.
Thank you so much ਸਾਨੂੰ ਬੰਟੀ ਜੀ ਜ਼- ਆਪਣਾ ਸਮਾਂ ਦੇਣ ਦੇ ਲਈ।
Thank you, thank you. ਅਤੇ ਮੈਂ ਹਾਂ, ਜਿਵੇਂ ਤੁਸੀਂ ਗੱਲ ਕਿਹਾ ਸੀ ਕਿ ਮੈਨੂੰ ਇਹ ਕੁਐਸਚਨ ਪੁੱਛਣਾ ਚਾਹੀਦਾ ਸੀ ਜਾਂ ਨਹੀਂ ਪੁੱਛਣਾ ਚਾਹੀਦਾ ਸੀ, ਮੈਨੂੰ ਲੱਗਦਾ ਕਿ ਮੀਡੀਆ ਨੂੰ ਨਹੀਂ ਪੁੱਛਣੇ ਚਾਹੀਦੇ। ਸੋ ਜੇ ਸਾਹਮਣੇ ਵਾਲਾ ਬੰਦਾ ਆਪ ਗੱਲ ਕਰੇ, ਕੋਈ ਵੀ, ਚਾਹੇ ਮੈਂ ਹੋਵਾਂ ਚਾਹੇ ਬਾਕੀ, ਖਾਸ ਕਰਕੇ ਆਰਟਿਸਟ ਜਦੋਂ ਕੋਈ, ਸੋ ਕਿਉਂਕਿ ਜਦੋਂ ਆਰਟਿਸਟ ਦੇ ਨਾਲ ਇੱਦਾਂ ਦਾ ਕੁਛ ਹੁੰਦਾ ਅਤੇ ਉਦੋਂ ਜਦੋਂ ਮੀਡੀਆ ਕੁਐਸਚਨ ਕਰ ਲੈਂਦਾ ਜਾਂ ਪਤਾ ਨਹੀਂ ਹੁੰਦਾ ਉਹ ਚੀਜ਼ ਦਾ ਕੀ ਬਣ ਕੇ ਬਾਹਰ ਅਗਲੇ ਸਾਹਮਣੇ ਵਾਲੇ ਬੰਦੇ ਨੇ ਕੀ ਸੋਚ ਲੈਣਾ।
ਅਗਲੇ ਬੰਦੇ ਦੇ ਕੀ ਹੈ,
ਸੋ ਸਾਹਮਣੇ ਵਾਲੇ ਬੰਦੇ ਨੇ ਦੀ ਈਗੋ ਹਰਟ ਹੋ ਜਾਣੀ ਆ, ਜਾਂ ਸਾਹਮਣੇ ਵਾਲੇ ਬੰਦੇ ਨੇ ਇੱਦਾਂ ਸੋਚ ਲੈਣਾ ਕਿ ਅੱਛਾ ਇਹਨੂੰ ਕੋਈ ਫਰਕ ਨਹੀਂ ਪਿਆ, ਜਾਂ ਇਹ ਸੋਚ ਲੈਣਾ ਕਿ ਅੱਛਾ ਮੈਨੂੰ ਲਾ ਕੇ ਕੋਈ ਗੱਲ ਕਰ ਰਿਹਾ, ਜਾਂ ਇੱਦਾਂ ਦਾ, ਜਦ ਕਿ ਹੁੰਦਾ ਕੁਛ ਵੀ ਨਹੀਂ ਅੰਦਰ, ਹੈ ਨਾ। ਇੱਥੇ ਕਨਵਰਸੇਸ਼ਨ ਹੀ ਆਪਾਂ ਆਪਣੀ ਕਰ ਰਹੇ ਹਾਂ। ਸੋ ਮੈਨੂੰ ਲੱਗਦਾ ਹੁੰਦਾ ਕਿ ਜੇ ਸਾਹਮਣੇ ਵਾਲਾ ਬੰਦਾ ਨਹੀਂ ਗੱਲ ਕਰਨਾ ਚਾਹੁੰਦਾ, ਓਵਰਆਲ ਮੀਡੀਆ ਨੂੰ ਮੈਂ ਕਹਿਣਾ ਚਾਹੂੰਗਾ ਕਿ ਉਹਦੇ 'ਤੇ ਉਹ ਚੀਜ਼ ਨੂੰ ਨਾ ਗੱਲ ਕਰੀ ਜਾਵੇ।
ਜ਼ਿਆਦਾ ਉਸ ਨੂੰ ਬਣਾ ਲਏ।
ਹਾਂ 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 ਕਿਉਂਕਿ ਜੇ ਜਿਹੜੀ ਚੀਜ਼ ਜਿੱਥੇ ਖਤਮ ਹੋ ਜੇ ਤਾਂ ਉਹ ਚੰਗਾ ਹੀ ਹੁੰਦਾ ਕਿ ਖਤਮ ਹੋ ਜੇ।
ਬਿਲਕੁਲ।
ਜਿਹੜੀ ਆਰਟ ਹੁੰਦੀ ਆ, ਕਲਾਕਾਰ ਹੁੰਦਾ, ਇਹ ਬਹੁਤ ਮੈਨੂੰ ਐਂ ਲੱਗਦਾ ਹੁੰਦਾ ਬਹੁਤ ਸਪੈਸ਼ਲ ਹੁੰਦੇ ਨੇ। ਮੈਨੂੰ ਨਹੀਂ ਲੱਗਦਾ ਕਿ ਮੈਂ ਕੋਈ ਬਹੁਤ ਵੱਡਾ ਕਲਾਕਾਰ ਹਾਂ ਜਾਂ ਬੜੀ ਜ਼ਿਆਦਾ ਆਰਟ ਹੈ ਮੇਰੇ 'ਚ, ਪਰ ਮੈਨੂੰ ਐਂ ਲੱਗਦਾ ਹੁੰਦਾ ਜਿਹੜੀ ਆਰਟ ਹੁੰਦੀ ਆ ਨਾ, ਇਹ ਬੜੀ ਕੀਮਤੀ ਜਿਹੀ ਚੀਜ਼ ਹੁੰਦੀ ਆ, ਬਹੁਤ ਘੱਟ ਲੋਕਾਂ ਕੋਲ ਹੁੰਦੀ ਆ। ਜਿਵੇਂ ਆਰਟ ਦੇ ਉੱਪਰ ਕਿਸੇ ਦਾ ਕੰਟਰੋਲ ਨਹੀਂ ਹੁੰਦਾ, ਜਿਵੇਂ ਮੀਂਹ 'ਤੇ ਜਾਂ ਤੂਫਾਨ 'ਤੇ ਕਿਸੇ ਦਾ ਕੰਟਰੋਲ ਨਹੀਂ, ਕੋਈ ਹੱਦ ਨਹੀਂ ਲੱਗ ਸਕਦੀ। ਇਹ ਨਹੀਂ ਹੋ ਸਕਦਾ ਕਿ ਅੰਮ੍ਰਿਤਸਰ ਮੀਂਹ ਪੈ ਰਿਹਾ ਅਤੇ ਲਾਹੌਰ ਨਹੀਂ ਪਊਗਾ, ਉਹਨੂੰ ਕੋਈ ਨਹੀਂ ਰੋਕ ਸਕਦਾ, ਕੋਈ ਸਰਕਾਰ ਨਹੀਂ ਉਹਨੂੰ ਰੋਕ ਸਕਦੀ। ਸੋ ਇੱਦਾਂ ਹੀ ਆਰਟ ਹੁੰਦੀ ਹੈ। ਸੋ ਆਰਟ ਜਿਹੜੀ ਹੈ ਬੰਦੇ ਦੀ, ਉਹਦੇ ਜੇ ਗਾਣੇ ਵਧੀਆ ਨੇ ਤਾਂ ਇਹਨੂੰ ਇਹ ਇਹ ਕੋਈ ਨਹੀਂ ਰੋਕ ਸਕਦਾ, ਕੰਟਰੋਲ ਕਰ ਸਕਦੀ ਕੋਈ ਸਰਕਾਰ ਜਾਂ ਕੋਈ ਵੀ ਬੰਦਾ ਕਿ ਇਹਦੇ ਗਾਣੇ ਇੱਥੇ ਸੁਣਨੇ ਨੇ ਅਤੇ ਉੱਥੇ ਨਾ ਕੋਈ ਸੁਣੇ। ਸੋ ਮੈਨੂੰ ਲੱਗਦਾ ਕਿ ਕਲਾਕਾਰਾਂ ਨਾਲ ਆਰਟਿਸਟ ਨਾਲ ਜਾਂ ਆਰਟ ਨਾਲ ਐਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਨਹੀਂ ਹੋਣੀ ਚਾਹੀਦੀ, ਬਿਲਕੁਲ ਨਹੀਂ ਹੋਣਾ ਚਾਹੀਦਾ। ਮੈਨੂੰ ਲੱਗਦਾ ਕਿ ਕਿਸੇ ਨਾਲ ਵੀ ਨਹੀਂ ਹੋਣੀਆਂ ਚਾਹੀਦੀਆਂ, ਹੈ ਨਾ?
ਕਿਸੇ ਨਾਲ ਵੀ ਨਹੀਂ ਹੋਣੀਆਂ ਚਾਹੀਦੀਆਂ।
ਸੋ ਬਹੁਤ ਵਧੀਆ ਲੱਗਿਆ and wish you good luck ਉੱਨੀ ਅਪ੍ਰੈਲ ਦੇ ਲਈ, ਕਿਉਂਕਿ ਤੁਹਾਡੀ ਡੈਬਿਊ ਫਿਲਮ ਜਿਹੜੀ ਹੈ ਉਹ ਆਉਣ ਵਾਲੀ ਹੈ ਸ਼ਾਇਰ। ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।